ਜੇ ਕੋਈ ਸ਼ੱਕ ਨਹੀਂ, ਕਰੀਂ ਚੈੱਕ ਨੀ, ਬੀਬਾ ਜੱਟ ਦੀ ਆ ਚੱਲੇ।
ਅਦਾਕਾਰਾ ਕੰਗਨਾ ਰਣੌਤ ਨੇ ਸ਼ੁਭ ਦੇ ਗਾਣੇ ਤੇ ਸਟੋਰੀ ਸ਼ੇਅਰ ਕੀਤੀ ਹੈ। ਜੀ ਹਾਂ, ਸ਼ੁਭ ਖਿਲਾਫ ਬੋਲਣ ਵਾਲੀ ਅਦਾਕਾਰਾ ਕੰਗਨਾ ਨੇ ਹੁਣ ਸ਼ੁਭ ਦੇ ਹੀ ਗੀਤ ਤੇ ਸਟੋਰੀ ਲਾਈ ਹੈ। ਕੰਗਨਾ ਨੇ ਆਪਣੀ ਸਟੋਰੀ 'ਚ ਸ਼ੁਭ ਦਾ Cheques ਗੀਤ ਸ਼ੇਅਰ ਕੀਤਾ ਹੈ। ਕੰਗਨਾ ਨੇ ਇੱਕ ਬੱਚੇ ਦੀ ਫੋਟੋ ਲਾਈ, ਜਿਸ 'ਚ ਸ਼ੁਭ ਦਾ Cheques ਬੈਕਗ੍ਰਾਉਂਡ 'ਚ ਵੱਜਦਾ ਸੁਣਾਈ ਦਿੱਤਾ।
ਜੇ ਕੋਈ ਸ਼ੱਕ ਨਹੀਂ, ਕਰੀਂ ਚੈੱਕ ਨੀ, ਬੀਬਾ ਜੱਟ ਦੀ ਆ ਚੱਲੇ।
ਤੇ ਕੰਗਨਾ ਨੇ ਆਪਣੇ ਅਫੀਸ਼ੀਅਲ ਇੰਸਟਾਗ੍ਰਾਮ ਅਕਾਊਂਟ ਤੇ ਸਟੋਰੀ ਸ਼ੇਅਰ ਕੀਤੀ, ਜਿਸ ਤੋਂ ਬਾਅਦ ਇਸ ਸਟੋਰੀ ਦੀ ਚਰਚਾ ਹਰ ਪਾਸੇ ਹੋ ਰਹੀ ਹੈ। ਦੱਸ ਦਈਏ ਕਿ ਕੰਗਨਾ ਅਤੇ ਸ਼ੁਭ ਵਿਚਾਲੇ ਵਿਵਾਦ ਉਸ ਸਮੇਂ ਸ਼ੁਰੂ ਹੋਇਆ ਸੀ, ਜਦੋਂ ਸ਼ੁਭ ਨੇ ਆਪਣੇ ਇੱਕ ਲਾਈਵ ਸ਼ੋਅ ਦੌਰਾਨ ਇੱਕ ਹੁੱਡੀ ਸਟੇਜ ਤੋਂ ਦਿਖਾਈ ਸੀ। ਇਸ ਤੋਂ ਬਾਅਦ ਕੰਗਨਾ ਨੇ ਸ਼ੁਭ ਖਿਲਾਫ ਖਾਸੀ ਭੜਾਸ ਕੱਢੀ ਸੀ। ਦਰਅਸਲ ਸ਼ੁਭ ਵੱਲੋਂ ਜੋ ਹੁੱਡੀ ਸਟੇਜ ਤੋਂ ਦਿਖਾਈ ਗਈ, ਉਸ ਵਿੱਚ ਇੰਦਰਾ ਗਾਂਧੀ ਤੇ ਹੋਏ ਹਮਲੇ ਨੂੰ ਦਿਖਾਇਆ ਗਿਆ ਸੀ। ਹਾਲਾਂਕਿ ਬਾਅਦ 'ਚ ਸ਼ੁਭ ਨੇ ਇਸ ਮਾਮਲੇ ਤੇ ਸਫਾਈ ਦਿੱਤੀ ਸੀ ਅਤੇ ਕਿਹਾ ਸੀ ਕਿ ਉਹ ਹੁੱਡੀ ਤੇ ਕੀ ਛਪਿਆ ਹੋਇਆ ਹੈ, ਇਸ ਤੋਂ ਪੂਰੀ ਤਰ੍ਹਾਂ ਅਣਜਾਣ ਸੀ ਅਤੇ ਇਹ ਹੁੱਡੀ ਕਿਸੇ ਫੈਨ ਨੇ ਸਟੇਜ ਤੇ ਸੁੱਟੀ ਸੀ, ਜਿਸ ਤੋਂ ਬਾਅਦ ਸ਼ੁਭ ਦਾ ਭਾਰਤ 'ਚ ਹੋਣ ਵਾਲਾ ਸ਼ੋਅ ਵੀ ਕੈਂਸਲ ਕਰ ਦਿੱਤਾ ਗਿਆ ਸੀ। ਪਰ ਹੁਣ ਕਿਤੇ ਨਾ ਕਿਤੇ ਇਹ ਵਿਵਾਦ ਸੁਲਝਦਾ ਨਜ਼ਰ ਆ ਰਿਹਾ ਹੈ। Bureau report, Central Punjab TV.